ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਆਪਣੇ ਚੈਨਲ youtubefarmer ਤੇ ਵੀਡੀਓ ਦੇਖ ਰਹੇ ਸਾਰੇ ਵੀਰਾਂ ਦਾ ਸਵਾਗਤ ਹੈ। ਤੇ ਅੱਜ ਪੇਸ਼ ਹਾਂ ਮੌਸਮ ਸੰਬੰਧੀ ਜਾਣਕਾਰੀ ਲੈ ਕੇ। ਜਿਵੇਂ ਕਿ ਅਸੀਂ ਪਿਛਲੀ ਵੀਡੀਓ ਵਿੱਚ ਦੱਸ ਦਿੱਤਾ ਸੀ ਵੀ ਜੋ 26 ਅਤੇ 27 ਫਰਵਰੀ ਨੂੰ ਬਾਰਿਸ਼ ਹੋਣ ਵਾਲੀ ਹੈ, ਕੋਈ ਜ਼ਿਆਦਾ ਤਕੜੀ ਬਾਰਿਸ਼ ਨਹੀਂ ਹੋਵੇਗੀ, ਇਹ ਹਲਕੀ ਤੋਂ ਦਰਮਿਆਨੀ ਹੀ ਰਹੇਗੀ ਅਤੇ ਕਈ ਥਾਵਾਂ ਉੱਤੇ ਬਾਰਿਸ਼ ਨਹੀਂ ਵੀ ਹੋਵੇਗੀ। ਹੋਇਆ ਵੀ ਇਸੇ ਤਰ੍ਹਾਂ ਕਿ 26 ਫਰਵਰੀ ਨੂੰ ਕਈ ਆਪਣੇ ਸਰਹੱਦੀ ਇਲਾਕੇ ਜਿਹੜੇ ਅਬੋਹਰ, ਮਾਨਸਾ, ਫਾਜ਼ਿਲਕਾ ਜੋ ਰਾਜਸਥਾਨ ਦੇ ਨੇੜੇ ਪੈਂਦੇ ਨੇ, ਇਹਨਾਂ ਵਿੱਚ ਹਨੇਰੀ ਨਾਲ ਹਲਕੇ ਛਿੱਟੇ ਵੀ ਹੋਏ ਅਤੇ 26 ਫਰਵਰੀ ਦੁਪਹਿਰ ਬਾਅਦ ਕਈ ਪੰਜਾਬ ਦੇ ਭਾਗਾਂ ਵਿੱਚ ਹਲਕੀ ਬੂੰਦਾਬਾਂਦੀ ਅਤੇ ਹਲਕੀ ਬਾਰਿਸ਼ ਹੋਈ ਅਤੇ ਕਈ ਥਾਵਾਂ 'ਤੇ ਗੜੇਮਾਰੀ ਵੀ ਹੋਈ। ਅਤੇ ਹੁਣ ਗੱਲ ਕਰਦੇ ਹਾਂ ਅਗਲੇ ਮੌਸਮ ਦੀ। ਅਤੇ ਉਸ ਤੋਂ ਪਹਿਲਾਂ ਜਿਹੜੇ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਅੱਗੇ ਤੁਹਾਨੂੰ ਆਪਣੀਆਂ ਵੀਡੀਓਜ਼ ਮਿਲਦੀਆਂ ਰਹਿਣ। ਅਤੇ ਹੁਣ ਗੱਲ ਕਰਦੇ ਹਾਂ ਮੌਸਮ 27 ਤਰੀਕ। ਅੱਜ 27 ਤਰੀਕ ਨੂੰ ਪੰਜਾਬ ਦੇ ਤਕਰੀਬਨ ਜਿਹੜੇ ਪੂਰਬੀ ਅਤੇ ਆਪਣੇ ਉੱਤਰੀ ਭਾਗ ਜ਼ਿਲ੍ਹੇ ਹਨ, ਉੱਤਰੀ ਪੂਰਬੀ ਜ਼ਿਲ੍ਹਿਆਂ ਵਿੱਚ ਬੱਦਲਵਾਈ ਬਣੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਵੀ ਪੰਜਾਬ ਦੇ ਉੱਤਰ ਪੂਰਬੀ ਜ਼ਿਲ੍ਹੇ ਜਿਨ੍ਹਾਂ ਵਿੱਚ ਹੁਸ਼ਿਆਰਪੁਰ, ਲੁਧਿਆਣੇ ਦਾ ਭਾਗ, ਚੰਡੀਗੜ੍ਹ, ਪਟਿਆਲਾ, ਫਤਿਹਗੜ੍ਹ ਸਾਹਿਬ, ਇਹਨਾਂ ਇਲਾਕਿਆਂ ਵਿੱਚ ਬੱਦਲਵਾਈ ਬਣੀ ਹੋਈ ਹੈ। ਇਸ ਤੋਂ ਬਿਨਾਂ ਜੋ ਪਾਕਿਸਤਾਨ ਅਤੇ ਰਾਜਸਥਾਨ ਦੇ ਸਰਹੱਦੀ ਇਲਾਕੇ ਬਠਿੰਡਾ, ਸ਼੍ਰੀ ਮੁਕਤਸਰ ਸਾਹਿਬ, ਅੰਮ੍ਰਿਤਸਰ, ਗੁਰਦਾਸਪੁਰ, ਇਹਨਾਂ ਵਿੱਚ, ਮਾਨਸਾ, ਇਹਨਾਂ ਵਿੱਚ ਬੱਦਲਵਾਈ ਨਹੀਂ ਹੈ। ਅਤੇ ਜਿਹੜੇ ਇਲਾਕਿਆਂ ਵਿੱਚ ਹੁਣ ਬੱਦਲਵਾਈ ਬਣੀ ਹੋਈ ਹੈ, ਇਹ ਬੱਦਲਵਾਈ ਵੀ ਆਉਣ ਵਾਲੇ 5 ਤੋਂ 6 ਘੰਟਿਆਂ ਵਿੱਚ ਸਾਫ਼ ਹੋ ਜਾਵੇਗੀ ਅਤੇ ਅੱਜ ਸ਼ਾਮ ਤੱਕ ਤਕਰੀਬਨ ਸਾਰਾ ਪੰਜਾਬ ਤੋਂ ਬੱਦਲਵਾਈ ਹਟ ਜਾਵੇਗੀ ਅਤੇ 28 ਤਰੀਕ ਨੂੰ ਪੰਜਾਬ ਵਿੱਚ ਮੌਸਮ ਪੂਰੀ ਤਰ੍ਹਾਂ ਸਾਫ਼ ਰਹਿਣ ਦੀ ਸੰਭਾਵਨਾ ਹੈ। 28 ਤਰੀਕ ਤੋਂ ਬਾਅਦ 1 ਅਤੇ 2 ਮਾਰਚ ਤੱਕ ਮੌਸਮ ਪੰਜਾਬ ਵਿੱਚ ਤਕਰੀਬਨ ਸਾਫ਼ ਹੀ ਰਹੇਗਾ। 2 ਤਰੀਕ ਨੂੰ ਹਲਕੀ ਬੱਦਲਵਾਈ ਹੋ ਸਕਦੀ ਹੈ। ਜੇ ਇਸ ਸਮੇਂ ਪੂਰਬੀ ਹਵਾਵਾਂ ਜ਼ੋਰ ਫੜਦੀਆਂ ਹਨ ਤਾਂ ਇਹ ਜੋ ਬੱਦਲ ਉੱਤਰ ਪ੍ਰਦੇਸ਼, ਹਿਮਾਚਲ ਪ੍ਰਦੇਸ਼ ਅਤੇ ਹਰਿਆਣੇ ਦੇ ਕੁਝ ਭਾਗਾਂ ਵਿੱਚ ਬਣੇ ਹੋਏ ਹਨ, ਤੁਸੀਂ ਇੱਧਰ ਦੇਖ ਸਕਦੇ ਹੋ ਵੀ ਇਹ ਤਕਰੀਬਨ ਉੱਤਰੀ ਭਾਰਤ ਵਿੱਚ ਸੰਘਣੇ ਬੱਦਲ ਹਨ, ਇਹ ਪੰਜਾਬ ਉੱਤੇ ਦੁਬਾਰਾ ਵਾਪਸ ਆ ਸਕਦੇ ਹਨ। ਪਰ ਫਿਲਹਾਲ ਜੋ ਜਾਣਕਾਰੀ ਇਹੀ ਹੈ ਵੀ ਪੰਜਾਬ ਤੋਂ ਬੱਦਲਵਾਈ ਸਾਫ਼ ਹੋ ਰਹੀ ਹੈ ਅਤੇ ਆਉਣ ਵਾਲੇ 5 ਤੋਂ 7 ਘੰਟਿਆਂ ਵਿੱਚ 27 ਫਰਵਰੀ ਸ਼ਾਮ ਤੱਕ ਇਹ ਸਾਰੇ ਬੱਦਲ ਪਰੇ ਹੋ ਜਾਣਗੇ ਅਤੇ ਪੰਜਾਬ ਵਿੱਚ ਮੌਸਮ ਸਾਫ਼ ਹੋ ਜਾਵੇਗਾ। 28 ਅਤੇ 1 ਤਰੀਕ ਨੂੰ ਪੰਜਾਬ ਵਿੱਚ ਤਕਰੀਬਨ ਵਧੀਆ ਧੁੱਪ ਰਹੇਗੀ।
ਇਸ ਤੋਂ ਬਾਅਦ 2 ਤਰੀਕ ਸ਼ਾਮ ਨੂੰ ਪੰਜਾਬ ਦੇ ਕਈ ਭਾਗਾਂ ਵਿੱਚ ਬੱਦਲਵਾਈ, ਤਕਰੀਬਨ ਟੁੱਟਵੇਂ ਭਾਗਾਂ ਵਿੱਚ ਬੱਦਲਵਾਈ ਹੋਵੇਗੀ ਅਤੇ ਜਿਸ ਤੋਂ ਬਾਅਦ 3 ਅਤੇ 4 ਮਾਰਚ ਨੂੰ ਹਲਕੀ ਤੋਂ ਦਰਮਿਆਨੀ ਵਰਖਾ ਹੋਣ ਦੀ ਸੰਭਾਵਨਾ ਹੈ। ਉਸ ਸੰਬੰਧੀ ਜੋ ਪੱਕੀ ਇਨਫੋਰਮੇਸ਼ਨ ਹੋਵੇਗੀ, ਉਹ ਅੱਗੇ ਤੁਹਾਨੂੰ ਵੀਡੀਓ ਵਿੱਚ ਜਾਣਕਾਰੀ ਦੇਵਾਂਗੇ। ਫਿਲਹਾਲ 2 ਤਰੀਕ ਤੱਕ ਪੰਜਾਬ ਵਿੱਚ ਮੌਸਮ ਸਾਫ਼ ਰਹੇਗਾ ਤੇ ਅੱਜ 27 ਫਰਵਰੀ ਦੁਪਹਿਰ ਤੱਕ ਪੰਜਾਬ ਦੇ ਇੱਕਾ ਦੁੱਕਾ ਥਾਵਾਂ 'ਤੇ ਛਿੱਟੇ ਪੈ ਸਕਦੇ ਹਨ। ਸੋ ਇਹ ਸੀ ਮੌਸਮ ਸੰਬੰਧੀ ਜਾਣਕਾਰੀ। ਉਮੀਦ ਹੈ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਕਰਿਓ ਅਤੇ ਆਪਣੇ ਹੋਰ ਮਿੱਤਰਾਂ ਤੱਕ ਇਸ ਜਾਣਕਾਰੀ ਨੂੰ ਪਹੁੰਚਾਇਓ ਅਤੇ ਆਪਣਾ ਚੈਨਲ youtubefarmer ਨੂੰ ਸਬਸਕ੍ਰਾਈਬ ਵੀ ਕਰਿਓ। ਧੰਨਵਾਦ।